ਇੱਕਦਮ ਹੀ ਲੁਧਿਆਣਾ ਪੁਲਿਸ ਆਈ, ਉਹਨਾਂ ਨੇ ਮੈਨੂੰ ਪਕੜਿਆ, ਜੱਫਾ ਪਾਇਆ, ਮੇਰਾ ਫੋਨ ਖੋਲ੍ਹਿਆ। ਤੇ ਉਦੋਂ ਮੈਂ ਪੁੱਛਿਆ, ਹਾਂਜੀ ਦੱਸੋ ਕਿ ਕਿਸ ਐਕਟ 'ਚ ਤੁਸੀਂ ਮੈਨੂੰ ਕਿਆ ਕਰ ਰਹੇ ਹੋ? ਕਹਿੰਦੇ ਤੈਨੂੰ ਦੱਸਦੇ, SHO ਬੁਲਾ ਰਿਹਾ, ਗੱਲ ਕਰਨੀ ਹੈ, SHO Balongi ਬੁਲਾ ਰਿਹਾ। ਤੇ ਮੈਂ ਵਕੀਲ ਸਾਹਿਬ ਨੂੰ ਮਤਲਬ ਕਿ ਉੱਥੋਂ ਇੰਟੀਮੇਟ ਕੀਤਾ ਤੇ ਵਕੀਲ ਸਾਹਿਬ ਨੇ ਪੂਰੇ ਫੋਨ ਫਾਨ ਘੁਮਾ ਕੇ DGP, ADGP, SSP, commissioner ਤੱਕ ਸਾਰੀਆਂ ਗੱਲਾਂ ਕੀਤੀਆਂ। ਪਤਾ ਲੱਗਿਆ ਵੀ 11 ਵਜੇ ਮੈਨੂੰ ਹੈਬੋਵਾਲ ਥਾਣੇ ਤੋਂ ਯੂ ਟਰਨ ਮਾਰ ਕੇ 11 ਵਜੇ ਮੈਨੂੰ ਇੱਥੇ ਛੱਡ ਕੇ ਚਲੇ ਗਏ ਜੀ। ਜਦੋਂ ਸਜ਼ਾ ਹੋਈ, ਸਜ਼ਾ ਹੋਣ ਤੋਂ ਬਾਅਦ ਉਹਨੂੰ ਹੁਣ ਜੇਲ੍ਹ ਦੇ ਵਿੱਚ ਅੰਦਰ ਬੈਠ ਕੇ ਇਹ ਲੱਗਦਾ ਵੀ ਮੈਂ ਤਾਂ ਮਰ ਗਿਆ, ਇਹਨੂੰ ਵੀ ਮਾਰਾਂਗਾ ਮੈਂ। ਜਿੰਨੀ ਪੂੰਜੀ ਹੈ ਉਹਦੇ ਕੋਲ, ਉਹ ਸਾਰੀ ਵੇਚ-ਵੇਚ ਕੇ ਉਹ ਮੇਰੇ ਉੱਪਰ ਲਾ ਰਿਹਾ। ਅਸੀਂ ਲੜਾਂਗੇ ਜਿੱਥੇ ਤੱਕ ਲੜਾਈ ਹੁੰਦੀ। ਦੇਖੋ, ਲਾਸਟ ਟਾਈਮ ਮੈਂ ਵੀ ਮਰ ਜਾਣਾ, ਮਰਨਾ ਉਹਨੇ ਵੀ ਹੈ, ਪਰ ਇੱਕ ਇਤਿਹਾਸ ਅਸੀਂ ਰਚ ਜਾਂਗੇ ਵੀ ਅਸੀਂ ਕੋਈ ਚੀਜ਼ ਕੀਤੀ ਸੀ। ਜੇ ਇਹਨਾਂ ਨੇ ਇੱਕ ਆਫਰ ਦਿੱਤਾ ਸੀ, ਜੇ ਕਿ ਤੂੰ ਧਰਮ ਕਨਵਰਟ ਕਰਦਾ ਤਾਂ ਫਿਰ ਤੈਨੂੰ ਤੇਰੇ ਸਾਰੇ ਪਰਚੇ ਖਤਮ ਕਰ ਦਿਆਂਗੇ, ਕਿਉਂਕਿ ਤੂੰ ਸਾਡੇ ਰਾਹ ਦੇ ਵਿੱਚ ਰੋੜਾ ਬਣ ਰਿਹਾ। ਦੇਖੋ, ਹਰ ਇੱਕ FIR ਕੁਛ ਨਵਾਂ ਸਿਖਾ ਕੇ ਜਾਂਦੀ ਹੈ। ਤੁਸੀਂ ਵਾਈ ਪੂਰਨ ਜੀ ਦਾ ਨਾਮ ਸੁਣਿਆ ਹੋਣਾ, ADGP, ਤੇ ਉਹਨਾਂ ਨੇ ਐਟਰੋਸਿਟੀ ਨਾਲ ਆਪਣੇ ਆਪ ਨੂੰ ਆਤਮ ਹੱਤਿਆ ਕਰ ਲਈ ਵੀ ਮੇਰੇ ਨਾਲ ਐਟਰੋਸਿਟੀ ਹੋਈ ਹੈ। ਤੇ ਜਿਹੜਾ ਇਹ ਮੇਰੇ ਨਾਲ ਹੋ ਰਿਹਾ, ਇਹ ਕੀ ਹੈ? ਇਹ ਵੀ ਤਾਂ ਐਟਰੋਸਿਟੀ ਹੈ।
ਜੀ, ਤੁਸੀਂ ਦੇਖ ਰਹੇ ਹੋ D5 channel Punjabi. Barjinder, pastor ਦਾ ਜਿਹੜੇ ਐਪੀਸੋਡ ਹੈਗਾ ਉਹ ਮੁੱਕਣ ਦਾ ਨਾਮ ਨਹੀਂ ਲੈ ਰਿਹਾ। ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਅੱਗੇ ਹੋ ਰਹੀਆਂ ਨੇ, ਕਿਉਂਕਿ ਉਹਨਾਂ ਦੇ ਜਿਹੜੇ ਸ਼ਿਕਾਇਤਕਰਤਾ ਨੇ ਉਹ ਕਾਫੀ ਉਹਨਾਂ ਨੂੰ ਹਜੇ ਵੀ ਜਿਹੜੀਆਂ ਨੇ ਉਹ ਦੁਸ਼ਵਾਰੀਆਂ ਸਾਹਮਣੇ ਆ ਰਹੀਆਂ। ਅੱਜ ਉਹ ਫਿਰ ਇੱਕ ਵਾਰੀ ਮੀਡੀਆ ਦੇ ਰੂਬਰੂ ਹੋਏ ਨੇ। ਰੌਕੀ ਜਿਹੜੇ ਨੇ ਹਸਬੈਂਡ ਕੰਪਲੇਨੈਂਟ ਜਿਹੜੇ ਹੈਗੇ, ਉਹਨਾਂ ਦੇ ਹਸਬੈਂਡ ਜਿਹੜੇ ਨੇ ਉਹਨਾਂ ਨੂੰ ਕੱਲ ਹਬੋਵਾਲ ਦੀ ਜਿਹੜੀ ਪੁਲਿਸ ਹੈਗੀ ਹੈ ਲੁਧਿਆਣਾ ਦੀ, ਉਹ ਲੈ ਗਈ ਸੀ ਚੱਕ ਕੇ, ਬਾਅਦ 'ਚ ਉਹ ਛੱਡ ਕੇ ਗਈ। ਉਹ ਬੜਾ ਇੱਕ ਐਪੀਸੋਡ ਹੋਇਆ। ਉਹਦੇ ਲਈ ਬਲੌਂਗੀ ਫਿਰ ਜਾਂ ਫਿਰ ਕਹਿ ਸਕਦੇ ਹੋ ਕਿ ਹਾਈਵੇ ਉਹਨਾਂ ਨੂੰ ਸਾਰਾ ਦਾ ਸਾਰਾ ਜਾਮ ਕਰਨਾ ਪਿਆ। ਕੱਲ ਕਾਫੀ ਜ਼ਿਆਦਾ ਜਿਹੜਾ ਸੀ ਹਾਈਲਾਈਟ ਖਬਰ ਹੋਈ ਸੀ। ਇਹਦੇ ਬਾਰੇ ਗੱਲਬਾਤ ਕਰਦੇ ਹਾਂ। ਰਾਤ ਨੂੰ ਛੱਡ ਕੇ ਉਹਨਾਂ ਨੂੰ ਗਏ ਹੈ, ਰੌਕੀ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਰੌਕੀ, ਜਦੋਂ ਕੱਲ ਤੁਹਾਨੂੰ ਲੈ ਕੇ ਗਏ ਹੈ ਤਾਂ ਕੀ ਮਤਲਬ ਕਿ ਕਿਸ ਤਰੀਕੇ ਦਾ ਸਾਰਾ ਐਪੀਸੋਡ ਸੀ? ਕੀ ਪਤਾ ਲੱਗਿਆ ਤੁਹਾਨੂੰ? ਕਿਹੜੀ ਪੁਲਿਸ ਸੀ, ਕਿੱਥੋਂ ਆਈ ਸੀ?
ਮੈਂ ਇੱਕ ਸਰਕਾਰੀ ਟੂਟੀ ਦਾ ਰੌਲਾ ਚੱਲਦਾ ਸੀ ਪੰਚਾਇਤ ਦਾ, ਮੈਂ ਉਹ ਸਰਕਾਰੀ ਟੂਟੀ ਬਣਵਾ ਰਿਹਾ ਸੀ। ਤੇ ਜਦੋਂ ਮੈਨੂੰ ਦੋ ਪੁਲਿਸ, ਤਿੰਨ ਪੁਲਿਸ, ਚਾਰ ਪੁਲਿਸ ਇੱਦਾਂ ਪਾ ਕੇ ਘੇਰਾ ਪਾ ਲਿਆ। ਇੱਕਦਮ ਹੀ ਲੁਧਿਆਣਾ ਪੁਲਿਸ ਆਈ, ਉਹਨਾਂ ਨੇ ਮੈਨੂੰ ਪਕੜਿਆ, ਜੱਫਾ ਪਾਇਆ, ਮੇਰਾ ਫੋਨ ਖੋਲ੍ਹਿਆ। ਤੇ ਉਦੋਂ ਮੈਂ ਪੁੱਛਿਆ, ਹਾਂਜੀ ਦੱਸੋ ਕਿ ਕਿਸ ਐਕਟ 'ਚ ਤੁਸੀਂ ਮੈਨੂੰ ਕਿਆ ਕਰ ਰਹੇ ਹੋ? ਕਹਿੰਦੇ ਤੈਨੂੰ ਦੱਸਦੇ, SHO ਬੁਲਾ ਰਿਹਾ, ਗੱਲ ਕਰਨੀ ਹੈ, SHO Balongi ਬੁਲਾ ਰਿਹਾ। ਮੈਂ ਕਿਹਾ ਤੁਸੀਂ ਕਿੱਥੇ ਦੇ ਹੋ? ਕਹਿੰਦਾ ਅਸੀਂ ਮੋਹਾਲੀ ਪੁਲਿਸ ਹੈ। ਮੈਂ ਕਿਹਾ ਲੱਗ ਤਾਂ ਰਹੇ ਨਹੀਂ ਤੁਸੀਂ ਮੋਹਾਲੀ ਪੁਲਿਸ ਹੋ, ਤੁਸੀਂ ਬਾਹਰ ਤੋਂ ਹੋ। ਕਹਿੰਦਾ ਨਹੀਂ ਨਹੀਂ, SHO ਨਾਲ ਗੱਲ ਕਰਨੀ ਹੈ। ਫਟਾਫਟ ਮੈਨੂੰ ਲੈ ਕੇ ਗਏ ਗੱਡੀ 'ਚ ਬਿਠਾ ਕੇ ਉਹਨਾਂ ਨੇ ਫਟਾਫਟ ਇੱਕ ਜਿਪਸੀ ਮੇਰੇ ਮੂਹਰੇ ਲਾ ਕੇ, ਜੇ ਜਿਹੜੀ ਆਪਣਾ ਬਲੌਂਗੀ ਥਾਣੇ ਦੀ ਜਿਪਸੀ ਸੀ ਉਹ ਟੂਲ ਪਲਾਜ਼ਾ ਤੱਕ ਛੱਡ ਕੇ ਆਈ ਦੂਜੀ ਗੱਡੀ ਨੂੰ।
ਤੇ ਉਹ ਮਿੰਟੋ ਮਿੰਟ ਮੈਂ ਵਕੀਲ ਸਾਹਿਬ ਨੂੰ ਮਤਲਬ ਕਿ ਉੱਥੋਂ ਅਲਟੀਮੇਟ ਕੀਤਾ ਤੇ ਵਕੀਲ ਸਾਹਿਬ ਨੇ ਪੂਰੇ ਫੋਨ ਫਾਨ ਘੁਮਾ ਕੇ DGP, ADGP, SSP, commissioner ਤੱਕ ਸਾਰੀਆਂ ਗੱਲਾਂ ਕੀਤੀਆਂ। ਮੈਨੂੰ ਨਹੀਂ ਪਤਾ ਸੀ ਕਿਸ FIR 'ਚ ਕੀਤਾ ਕਿਆ ਹੈ, ਸਾਰੀ ਡਿਟੇਲ ਵਕੀਲ ਸਾਹਿਬ ਨੇ ਕਢਾਈ। ਪਰ ਮੈਨੂੰ ਤਾਂ ਫਿਰ ਜਦੋਂ ਪਤਾ ਲੱਗਿਆ ਵੀ 11 ਵਜੇ ਮੈਨੂੰ ਹੈਬੋਵਾਲ ਥਾਣੇ ਤੋਂ ਯੂਟਰਨ ਮਾਰ ਕੇ 11 ਵਜੇ ਮੈਨੂੰ ਇੱਥੇ ਛੱਡ ਕੇ ਚਲੇ ਗਏ ਜੀ ਉਹ।
ਜੀ, ਤੇ ਮਤਲਬ ਕਿ ਇਹ ਸਾਰਾ ਦਾ ਸਾਰਾ ਲਗਾਤਾਰ ਤੁਹਾਡੇ ਨਾਲ ਹੋ ਰਿਹਾ, ਬਾਰ-ਬਾਰ ਤੁਸੀਂ ਜਿਹੜਾ ਮੀਡੀਆ ਦੇ ਸਾਹਮਣੇ ਆ ਕੇ ਆਪਣੀ ਗੱਲਬਾਤ ਰੱਖ ਰਹੇ ਹੋ, ਇਹ ਕਿਉਂ, ਮਤਲਬ ਤੁਹਾਨੂੰ ਕਿਉਂ ਲੱਗਦਾ ਕਿ ਤੁਹਾਡੀ ਮਗਰ ਕਿਉਂ ਇਸ ਤਰੀਕੇ ਦੇ ਨਾਲ ਪਿਆ ਜਾ ਰਿਹਾ ਬਾਰ-ਬਾਰ, ਜਾਂ ਤੁਹਾਨੂੰ ਹੀ ਡੈਫੀਨੇਟਲੀ ਕਾਰਨ ਵਜ੍ਹਾ ਤਾਂ ਖੈਰ ਬਹੁਤ ਇੱਕ ਤਾਂ ਹੈ ਹੀ ਇਹ ਕਾਰਨ ਵਜ੍ਹਾ ਕਿ ਜਿਹੜੇ ਤੁਸੀਂ ਕੰਪਲੇਨੈਂਟ ਸੀਗੇ ਉਹ ਸਾਰੇ ਸਾਰੇ ਐਪੀਸੋਡ ਦੇ ਵਿੱਚ ਸਜ਼ਾ ਹੋਈ ਹੈ ਬਜਿੰਦਰ ਪਾਸਟਰ ਨੂੰ, ਬਹੁਤ ਗੱਲਾਂ ਨੇ, ਪਰ ਫਿਰ ਵੀ।
ਦੇਖੋ, ਹਰ ਇੱਕ ਵਿਅਕਤੀ ਜਾਂ ਸੋਸ਼ਲ ਵਰਕਰ ਆਪਣੀ ਲਾਈਫ ਦੇ ਵਿੱਚ ਸਟਰਗਲ ਕਰਦਾ। ਜਦੋਂ ਵਿਅਕਤੀ ਪੈਦਾ ਹੁੰਦਾ, ਉਸ ਤੋਂ ਬਾਅਦ ਹਮੇਸ਼ਾ ਉਹਦੀ ਜ਼ਿੰਦਗੀ ਦੇ ਵਿੱਚ ਕਦੀ ਗਿਰਦਾ ਖੜਦਾ, ਗਿਰਦਾ ਖੜਦਾ। ਇੱਦਾਂ ਦਾ ਇੱਕ ਪਾਰਟ ਸੀ ਬਜਿੰਦਰ ਪਾਸਟਰ। ਉਹਨੂੰ ਅਸੀਂ ਸਜ਼ਾ ਕਰਾਈ, ਸਟਰਗਲ ਕੀਤਾ, ਵਕੀਲ ਸਾਹਿਬ ਨੇ ਪੂਰਾ ਜ਼ੋਰ ਲਾਇਆ, ਅਸੀਂ ਸਾਡੇ ਸਮਾਜ ਨੇ ਪੂਰਾ ਜ਼ੋਰ ਲਾਇਆ। ਜਦੋਂ ਸਜ਼ਾ ਹੋਈ, ਸਜ਼ਾ ਹੋਣ ਤੋਂ ਬਾਅਦ ਉਹਨੂੰ ਹੁਣ ਜੇਲ੍ਹ ਦੇ ਵਿੱਚ ਅੰਦਰ ਬੈਠ ਕੇ ਲੱਗਦਾ ਵੀ ਮੈਂ ਤਾਂ ਮਰ ਗਿਆ, ਇਹਨੂੰ ਵੀ ਮਾਰਾਂਗਾ ਮੈਂ। ਜਿੰਨੀ ਪੂੰਜੀ ਹੈ ਉਹਦੇ ਕੋਲ, ਉਹ ਸਾਰੀ ਵੇਚ-ਵੇਚ ਕੇ ਉਹ ਮੇਰੇ ਉੱਪਰ ਲਾ ਰਿਹਾ। ਜਿੱਦਾਂ ਕਈ ਮੁਲਾਜ਼ਮ ਹੁੰਦੇ ਆ ਜਿਹੜੇ ਆਪਣੀ ਸੈਲਰੀ ਤੋਂ ਸੰਤੁਸ਼ਟ ਨਹੀਂ ਹੈ, ਉਹਨਾਂ ਨੂੰ ਹੋਰ ਵੀ ਪੈਸਾ ਚਾਹੀਦਾ ਹੁੰਦਾ। ਸਾਰੇ ਮੁਲਾਜ਼ਮ ਇੱਕ ਜਿਹੇ ਨਹੀਂ ਹੈਗੇ। ਜਿਹੜੇ ਸੰਤੁਸ਼ਟ ਨਹੀਂ ਹੈ, ਉਹ ਬਜਿੰਦਰ ਪਾਸਟਰ ਤੋਂ ਪੈਸਾ ਲੈ ਕੇ ਮੇਰੇ 'ਤੇ FIR ਦਰਜ ਕਰ ਦਿੰਦੇ। ਜਿਹੜੇ ਸੰਤੁਸ਼ਟ ਹੈ, ਉਹ ਕਹਿੰਦੇ ਅਸੀਂ ਗਲਤ ਕੰਮ ਨਹੀਂ ਕਰਾਂਗੇ। ਇਹ ਗੱਲ ਹੈ। ਤੇ ਇਹ ਪਾਰਟ ਜਿਹੜਾ ਲਾਈਫ ਦਾ ਹੈ, ਇਸ ਨੂੰ ਤਾਂ ਅਸੀਂ ਹਾਰਦੇ ਨਹੀਂ, ਕਿਉਂਕਿ ਮੈਂ ਵਾਲਮੀਕੀ ਕੌਮ ਤੋਂ ਪੈਦਾ ਹੋਇਆ ਇਹਦੇ ਵਿੱਚ, ਤੇ ਅਸੀਂ ਹਮੇਸ਼ਾ ਹਾਰ ਨਹੀਂ ਮੰਨੀ, ਅਸੀਂ ਲੜਾਂਗੇ ਜਿੱਥੇ ਤੱਕ ਲੜਾਈ ਹੁੰਦੀ। ਦੇਖੋ, ਲਾਸਟ ਟਾਈਮ ਮੈਂ ਵੀ ਮਰ ਜਾਣਾ, ਮਰਨਾ ਉਹਨੇ ਵੀ ਹੈ, ਪਰ ਇੱਕ ਇਤਿਹਾਸ ਅਸੀਂ ਰਚ ਜਾਂਗੇ ਵੀ ਅਸੀਂ ਕੋਈ ਚੀਜ਼ ਕੀਤੀ ਸੀ। ਕਿਉਂਕਿ ਮੈਂ ਸਭ ਤੋਂ ਪਹਿਲਾਂ ਲੀਗਲ, ਜਿਹੜੀ ਲੀਗਲ ਚੀਜ਼ ਹੁੰਦੀ ਆ, ਉਹਦਾ ਸਭ ਤੋਂ ਵੱਧ ਇਫੈਕਟ ਪੈਂਦਾ। ਉਹ ਸਾਡੇ ਅਨਿਲ ਸਾਗਰ ਸਰ ਹੈ, ਸਾਡੇ ਐਡਵੋਕੇਟ ਸਾਹਿਬ ਸੀਨੀਅਰ, ਉਹ ਹਰ ਵਕਤ ਇੱਕ ਰਿੰਗ 'ਤੇ ਸਾਡਾ ਫੋਨ ਚੱਕਦੇ ਆ ਔਰ ਇੱਕ ਰਿੰਗ ਦੇ ਵਿੱਚ ਉਹ ਸਾਨੂੰ ਜਵਾਬ ਦਿੰਦੇ ਆ। ਕਿਉਂਕਿ ਮੈਂ ਇੱਕ ਦਿਨ ਭਾਵੁਕ ਹੋ ਕੇ ਕਿਹਾ ਸੀ, ਮੈਂ ਕਿਹਾ ਸਰ ਵੀ ਮੈਨੂੰ ਇਹ ਆਫਰ ਕਰਦੇ ਆ ਵੀ ਕ੍ਰਿਸਚਨ ਬਣ ਜਾ, ਤੇਰੇ ਸਾਰੇ ਕੇਸ ਖਤਮ ਹੋ ਜਾਣਗੇ। ਤੇ ਮੇਰੇ ਮੰਮੀ ਡੈਡੀ ਵੀ ਕ੍ਰਿਸਚਨ ਬਣੇ ਹੋਏ ਆ, ਤੇ ਉਹਨਾਂ ਨੇ ਵੀ ਮੈਨੂੰ ਕਿਹਾ ਵੀ ਤੇਰੀ ਪ੍ਰਾਪਰਟੀ ਹੈ, ਮੈਨੂੰ ਪ੍ਰਾਪਰਟੀ 'ਚੋਂ ਵੀ ਬੇਦਖਲ ਕਰਤਿਆ। ਮੇਰੇ ਮੰਮੀ ਡੈਡੀ ਨੇ ਕਿਹਾ ਕ੍ਰਿਸਚਨ ਬਣ ਜਾ, ਤੈਨੂੰ ਸਾਰਾ ਕੁਝ ਦੇ ਦਾਂਗੇ। ਤੇ ਫਿਰ ਮੈਂ ਸਰ ਨਾਲ ਕੀਤੀ, ਕਿਉਂਕਿ ਮੈਂ ਲੀਗਲ ਰਾਏ ਲਿੱਤੀ ਸਰ ਤੋਂ, ਤੇ ਉਹਨਾਂ ਨੇ ਦੱਸਿਆ ਵੀ ਦੇਖੋ, ਧਰਮ ਲਈ ਮਰਨਾ ਬਹੁਤ ਬੜੀ ਗੱਲ ਹੁੰਦੀ ਹੈ ਰੋਕੀ, ਤੂੰ ਇੱਦਾਂ ਦਾ ਕੰਮ ਨਹੀਂ ਕਰਨਾ। ਮੈਂ ਕਿਹਾ ਠੀਕ ਹੈ ਜੀ, ਮੈਂ ਨਹੀਂ ਕਰਦਾ। ਤੇ ਉਸੀ ਜਿਹੜੀ ਨੀਤੀ 'ਤੇ ਆਪਾਂ ਚੱਲ ਰਹੇ ਹਾਂ, ਅਸੀਂ ਜੋ ਮਰਜ਼ੀ ਹੋ ਜੇ, ਅਸੀਂ ਇਹਨਾਂ ਦੇ ਉਹ ਨਹੀਂ ਕਰਾਂਗੇ, ਧਰਮ ਉਹ ਨਹੀਂ ਕਰਾਂਗੇ, ਕਨਵਰਟ ਨਹੀਂ ਕਰਾਂਗੇ। ਜੇ ਇਹਨਾਂ ਨੇ ਇੱਕ ਆਫਰ ਦਿੱਤਾ ਸੀ, ਜੇ ਕਿ ਤੂੰ ਧਰਮ ਕਨਵਰਟ ਕਰਦਾ ਤਾਂ ਫਿਰ ਤੈਨੂੰ ਤੇਰੇ ਸਾਰੇ ਪਰਚੇ ਖਤਮ ਕਰ ਦਾਂਗੇ, ਕਿਉਂਕਿ ਤੂੰ ਸਾਡੇ ਰਾਹ ਦੇ ਵਿੱਚ ਰੋੜਾ ਬਣ ਰਿਹਾ ਕਿ ਅਸੀਂ ਕਮਿਊਨਿਟੀ, ਜਿਸ ਕਮਿਊਨਿਟੀ ਨੂੰ ਅਸੀਂ ਧਰਮ ਪਰਿਵਰਤਨ ਕਰ ਰਹੇ ਹਾਂ, ਤੁਸੀਂ ਸਾਡਾ ਵਿਰੋਧ ਕਰਦੇ ਹੋ, ਤੁਸੀਂ ਰੋਕ ਰਹੇ ਹੋ, ਤੇ ਤੁਸੀਂ ਇਸ ਨੂੰ ਹਟਾਇਆ ਜਾਵੇ। ਜਿੱਦਾਂ ਸਰ ਨੇ ਅੰਦਰ ਗੱਲ ਦੱਸੀ ਵੀ ਕਾਂ ਨੂੰ ਮਾਰ ਕੇ ਟੰਗਣ ਵਾਲੀ ਗੱਲ, ਉਹ ਕਾਂ ਮੈਨੂੰ ਬਣਾਉਣਾ ਚਾਹ ਰਹੇ ਆ।
ਕਿਉਂਕਿ ਜਿੱਥੋਂ ਤੱਕ ਗੱਲ ਕੀਤੀ ਜਾਏ, ਆਮ ਤੌਰ ਤੇ ਪਰਿਵਾਰਾਂ ਦੇ ਨਾਲ ਆਪਾਂ ਸਮਾਜ 'ਚ ਸਾਰੇ ਰਹਿੰਦੇ ਹਾਂ, ਆਪਾਂ ਦੇਖਦੇ ਹਾਂ ਕਿ ਮਾਂ-ਬਾਪ ਦੀ ਜਿਹੜੀ ਵੀ ਵਿਚਾਰਧਾਰਾ ਹੁੰਦੀ ਹੈ ਜਾਂ ਜਿਹੜਾ ਬੱਚਾ ਜਿਸ ਵੀ ਉਹਦੇ 'ਚ ਜਨਮ ਲੈਂਦਾ, ਉਹਦੇ ਬਾਅਦ ਮਾਪੇ ਦੀ ਵਿਚਾਰਧਾਰਾ ਦੇ ਨਾਲ ਜਾਂ ਉਹਨਾਂ ਦੇ ਵਿਚਾਰਾਂ ਨਾਲ ਚੱਲਦਾ ਹੈ, ਜਿਹਦਾ ਤੁਸੀਂ ਆਪ ਹੀ ਜ਼ਿਕਰ ਕੀਤਾ। ਬੜਾ ਇੱਥੇ ਡਿਫਰੈਂਟ ਚੀਜ਼ ਦੇਖਣ ਨੂੰ ਮਿਲੀ ਹੈ। ਆਮ ਤੌਰ ਤੇ ਇਹ ਹੁੰਦਾ ਹੈ ਕਿ ਔਲਾਦ ਜਿਹੜੀ ਹੈਗੀ ਹੈ ਉਹ ਕੋਈ ਹੋਰ ਰਾਹ ਅਪਣਾ ਲੈਂਦੀ ਹੈ, ਤੇ ਤੁਸੀਂ ਜਿਹੜਾ ਹੈਗਾ ਇੱਥੇ ਆਪਣੀ ਮਤਲਬ ਸਮਾਜ ਨਾਲ ਜੁੜੇ ਰਹਿਣਾ, ਆਪਣੇ ਅਕੀਦੇ 'ਚ, ਆਪਣੇ ਪਰਿਵਾਰ, ਆਪਣੇ ਧਰਮ ਦੇ ਵਿੱਚ ਖੜੇ ਰਹਿਣਾ ਚਾਹੁੰਦੇ ਹੋ। ਤਾਂ ਤੁਹਾਡੇ ਪੇਰੈਂਟਸ ਦੀ ਕੀ ਉਹਨਾਂ ਨੇ ਮਨ ਨਾਲ ਕੀਤਾ ਕਿ ਉਹ ਵੀ ਕਿਤੇ ਇਨਫਲੂਐਂਸ ਹੋਏ ਸੀਗੇ ਕਿਸ ਤਰੀਕੇ ਦੇ ਨਾਲ? ਮਤਲਬ ਇਹ ਵੀ ਪ੍ਰਪੋਰਸ਼ਨ ਬੜਾ ਡਿਫਰੈਂਟ ਲੱਗ ਰਿਹਾ, ਕਿਉਂਕਿ ਨਵੀਂ ਜਨਰੇਸ਼ਨ ਜਿਹੜੀ ਹੁੰਦੀ ਹੈ ਉਹ ਤਾਂ ਰਾਹ ਅਲੱਗ ਕਰ ਲੈਂਦੀ ਹੈ, ਸਗੋਂ ਜਿਹੜੇ ਕਨਵੈਨਸ਼ਨਲ ਲੋਕ ਹੁੰਦੇ ਹੈ ਜਾਂ ਵੱਡੇ ਬਜ਼ੁਰਗ ਹੁੰਦੇ ਆ ਉਹ ਤਾਂ ਆਪਣੇ ਉਸ ਤੇ ਜ਼ਿਆਦਾ ਪਕੜ ਕੇ ਰਹਿੰਦੇ ਜੜ੍ਹਾਂ ਨੂੰ।
ਐਕਚੁਅਲ ਮੈਮ, ਮੈਂ ਆਪਣੇ ਨਾਨਕੇ ਪੈਦਾ ਹੋਇਆ ਤੇ ਨਾਨਕੇ ਹੀ ਰਿਹਾ।
ਅੱਛਾ ਜੀ।
ਮੇਰੇ ਘੱਟ ਰਿਲੇਸ਼ਨ ਸੀ ਮਾਤਾ ਪਿਤਾ ਨਾਲ, ਤੇ ਉਸ ਤੋਂ ਬਾਅਦ ਜਦੋਂ ਮੈਂ ਬੜਾ ਹੋ ਗਿਆ, ਜਦੋਂ ਪ੍ਰੋਪਰਟੀ ਦਾ ਹਿੱਸਾ ਦੇਣ ਦੀ ਵਾਰੀ ਹੁੰਦੀ ਹੈ ਤਾਂ ਮੇਰੀ ਮਾਮੀ ਨੇ ਮੇਰਾ ਵਿਰੋਧ ਕੀਤਾ ਵੀ ਇਹਦਾ ਹਿੱਸਾ ਉਰੇ ਨਹੀਂ ਬਣਦਾ, ਉੱਥੇ ਬਣਦਾ। ਜਦੋਂ ਮੇਰਾ ਵਿਆਹ ਹੋਇਆ ਫਿਰ ਮੈਨੂੰ ਇੱਧਰ ਭੇਜ ਦਿੱਤਾ ਗਿਆ ਤੇ ਇੱਧਰ ਜੋ ਮੇਰਾ ਹਿੱਸਾ ਬਣਦਾ ਸੀ ਉਹ ਦਿੱਤਾ ਗਿਆ। ਉਸ ਤੋਂ ਪਹਿਲਾਂ ਇਹ ਕਨਵਰਟ ਹੋ ਚੁੱਕੇ ਸੀਗੇ ਜੀ।
ਜੀ, ਤੁਸੀਂ ਪੜ੍ਹੇ ਲਿਖੇ ਹੋ? ਕਿੰਨਾ ਕੁ ਪੜ੍ਹਾਈ ਕੀਤੀ ਹੈ ਤੁਸੀਂ?
ਮੈਂ ਜੀ ਲਾਅ ਇੰਟਰਨ ਹੈ ਜੀ, LLB।
ਅੱਛਾ ਜੀ।
BLLB।
ਜੀ ਜੀ।
ਹਾਂਜੀ।
ਤੇ ਹੁਣ ਤੁਸੀਂ ਜਿਹੜਾ ਸਾਰੀ ਦੀ ਸਾਰੀ ਇਹ ਨਵਾਂ ਇੱਕ ਐਪੀਸੋਡ ਹੋਇਆ ਤੁਹਾਡੇ ਨਾਲ, ਹੁਣ ਤੁਸੀਂ ਕੀ ਚਾਹੁੰਦੇ ਹੋ ਅੱਗੇ ਆਉਣ ਵਾਲੇ ਦਿਨ ਦੇ ਵਿੱਚ, ਜਾਂ ਤੁਹਾਡੀ ਹੁਣ ਮਤਲਬ ਕੀ ਕਿੱਧਰ ਨੂੰ ਗੱਲਬਾਤ ਜਾ ਰਹੀ ਹੈ?
ਦੇਖੋ, ਹਰ ਇੱਕ FIR ਕੁਝ ਨਵਾਂ ਸਿਖਾ ਕੇ ਜਾਂਦੀ ਹੈ। ਐਦਾਂ ਹੀ ਮੰਡੀ 'ਚ ਹੋਈ, ਪਾਸਟਰ ਬਜਿੰਦਰ ਦੀ ਘਰ ਵਾਲੀ ਦੁਬਾਰਾ ਹੋਈ, ਤੇ ਕਈ FIRਆਂ ਮੇਰੇ ਤੇ ਹੋ ਚੁੱਕੀਆਂ। ਉਹਨਾਂ ਨੇ ਹਰ ਇੱਕ FIR ਨੇ ਮੈਨੂੰ ਕੁਝ ਸਿਖਾਇਆ, ਜ਼ਿੰਦਗੀ ਦਾ ਪਾਠ ਸਿਖਾਇਆ ਵੀ ਜ਼ਿੰਦਗੀ ਇੱਦਾਂ ਨਹੀਂ ਜੀਣੀ ਰੋਕੀ, ਜ਼ਿੰਦਗੀ ਇੱਦਾਂ ਜੀ ਜਾਂਦੀ ਹੈ। ਤੇ ਇਹ FIR ਨੂੰ ਵੀ ਮੈਂ ਇੱਕ ਪਾਰਟ ਸਮਝਦਾ ਆਪਣੀ ਲਾਈਫ ਦਾ ਕਿ ਵੀ ਮੈਨੂੰ ਸਿੱਖਣ ਨੂੰ ਮਿਲਿਆ, ਕਿਉਂਕਿ ਮੈਂ ਲਾਅ ਇੰਟਰਨ ਹੈਗਾ ਹੀ ਹਾਂ। ਮੈਨੂੰ ਇਹਦੇ ਵਿੱਚ ਹਰ ਇੱਕ ਲੂਜ਼ ਪੁਆਇੰਟ, ਪਲੱਸ ਪੁਆਇੰਟ ਹਰ ਕੁਝ ਸਿੱਖਣ ਨੂੰ ਮਿਲ ਰਿਹਾ। ਮੈਨੂੰ ਕੋਈ ਦੂਰ ਜਾਣ ਦੀ ਲੋੜ ਨਹੀਂ। ਮੈਨੂੰ ਵਕੀਲ ਕਿਸੇ ਨੇ ਨਹੀਂ ਬਣਾਇਆ, ਮੈਨੂੰ ਇਹਨਾਂ ਨੇ ਹੀ ਵਕੀਲ ਬਣਾਇਆ, ਪਰਚਿਆਂ ਨੇ ਹੀ ਵਕੀਲ ਬਣਾਇਆ। ਵਕਾਲਤ ਮੈਂ ਹੁਣੀ ਸ਼ੁਰੂਆਤ ਕੀਤੀ ਹੈ ਤੇ ਕੋਈ ਗੱਲ ਨਹੀਂ, ਜਲਦੀ ਹੀ ਮੈਂ ਕੋਈ ਸਮਾਂ ਇੱਦਾਂ ਦਾ ਆਏਗਾ ਜਦੋਂ ਕਾਲਾ ਕੋਟ ਪਾ ਕੇ ਆਵਾਂਗਾ ਤੇ ਮੈਂ ਇਹਨਾਂ ਨੂੰ ਹੀ ਕੋਰਟ 'ਚ ਘੜੀਸਾਂਗਾ ਬੁਰੇ ਤਰੀਕੇ ਨਾਲ, ਵਧੀਆ ਤਰੀਕੇ ਨਾਲ। ਤੁਸੀਂ ਦੇਖੀ ਹੋਣੀ ਫਿਲਮ ਜਿਹੜੀ ਜੈ ਭੀਮ ਫਿਲਮ ਹੈ, ਬਿਲਕੁਲ ਸੇਮ ਰੋਲ ਕਰਾਂਗੇ।
ਅੱਛਾ ਜੀ। ਜਿਹੜੀ ਤੁਸੀਂ ਗੱਲ ਕੀਤੀ ਖਾਸ ਕਰਕੇ ਕਿ ਮੈਂ ਹੁਣ ਵਕੀਲ ਵੀ ਹਾਂ, ਤੁਹਾਨੂੰ ਕਾਨੂੰਨ ਦੀ ਸਮਝ ਵੀ ਹੈਗੀ ਹੈ, ਪਰ ਜਿਸ ਤਰੀਕੇ ਦੇ ਨਾਲ ਆਮ ਤੌਰ ਤੇ ਇੱਦਾਂ ਲੱਗਦਾ ਹੈ ਕਿ ਜਿਹੜੇ ਕੋਰਟਾਂ ਦੇ ਵਿੱਚ ਨੇ ਉਹ ਨਿਬੇੜੇ ਹੁੰਦੇ ਨਹੀਂ, ਲਟਕਦੇ ਜ਼ਿਆਦਾ ਨੇ, ਬਹੁਤ ਸਾਰੀਆਂ ਉਮਰਾਂ ਲੱਗ ਜਾਂਦੀਆਂ, ਜਿੱਦਾਂ ਕਿ ਅਸੀਂ ਦੇਖਦੇ ਸੁਣਦੇ ਵੀ ਆ ਰਹੇ ਹਾਂ। ਤੁਹਾਡੇ ਵਕੀਲ ਸਾਹਿਬ ਅਨਿਲ ਸਾਗਰ ਸਾਹਿਬ ਨੇ ਵੀ ਇਹ ਗੱਲ ਨੂੰ ਤਸਦੀਕ ਕੀਤਾ ਪ੍ਰੈਸ ਕਾਨਫਰੰਸ ਦੇ ਵਿੱਚ। ਪਰ ਜਿੱਥੋਂ ਤੱਕ ਇਹ ਸਾਰੇ ਦੇ ਸਾਰੇ ਗੱਲ ਕੀਤੀ, ਤੁਹਾਡੇ ਤੇ ਜਿਹੜੇ ਆਰੋਪ ਲਾਏ ਗਏ ਉਹ ਬਹੁਤ ਸੰਗੀਨ ਤਰੀਕੇ ਦੇ ਆਰੋਪ ਥੱਪੇ ਜਾ ਰਹੇ ਹਮੇਸ਼ਾ, ਮਤਲਬ ਕਿ ਉਹਦੇ ਵਿੱਚ ਖਾਸ ਕਰਕੇ ਕਿਤੇ ਨਾ ਕਿਤੇ ਵੂਮਨ ਜਿਹੜੀ ਹੈਗੀ ਹੈ, ਔਰਤਾਂ ਨੂੰ, ਕੁੜੀਆਂ ਨੂੰ ਜਿਹੜਾ ਉਹਨਾਂ ਦੀ ਜਿਹੜੀ ਹੈਗੀ ਹੈ ਉਹ ਸੈਂਟਰ ਪੁਆਇੰਟ ਹੁੰਦੀਆਂ ਜਦੋਂ ਵੀ ਇਸ ਤਰੀਕੇ ਦੇ ਤੁਹਾਡੇ ਤੇ ਆਰੋਪ ਲੱਗ ਰਹੇ। ਤੁਹਾਨੂੰ ਕੀ ਲੱਗਦਾ ਵੀ ਇਹ ਕਿਉਂ ਵਜ੍ਹਾ ਹੈ, ਇਸ ਤਰੀਕੇ ਦੇ ਨਾਲ ਹਮੇਸ਼ਾ ਕਿਉਂ ਤੁਹਾਨੂੰ ਜਿਹੜਾ ਲਪੇਟੇ 'ਚ ਲਿਆ ਜਾ ਰਿਹਾ?
ਇਹ ਇੱਦਾਂ ਹੈ ਕਿ ਜਦੋਂ ਵੀ ਕੋਈ ਹੁਣ ਮੈਨੂੰ PSOs ਮਿਲੇ ਹੋਏ ਆ ਤੇ ਜਿਹੜੀ FIR ਹੈ ਇਮੀਡੀਏਟਲੀ, ਜਿਹੜੀ ਸੁਪਰੀਮ ਕੋਰਟ ਦੀ ਗਾਈਡਲਾਈਨ ਹੈ ਕਿ ਵੀ ਕੋਈ ਵੀ ਕੁੜੀ ਥਾਣੇ ਜਾਂਦੀ ਹੈ ਤੇ ਉਹਦੀ ਬਿਆਨਾਂ ਦੇ ਉੱਪਰ ਹੀ FIR ਦਰਜ ਕੀਤੀ ਜਾਵੇ ਤੇ ਤੁਰੰਤ ਅਰੈਸਟ ਕੀਤਾ ਜਾਵੇ ਤੇ ਮੈਡੀਕਲ ਕਰਾ ਕੇ ਜੇਲ੍ਹ ਭੇਜ ਦਿੱਤਾ ਜਾਵੇ, ਤੇ ਇਹ ਗਾਈਡਲਾਈਨ ਹੈ। ਤੇ ਉਹ ਉਹਨਾਂ ਵਿਅਕਤੀਆਂ ਨੂੰ ਸਭ ਤੋਂ ਬੈਸਟ ਇਹੀ ਲੱਗਦਾ, ਕਿਉਂਕਿ ਜੇ ਕੋਈ ਡਰੱਗਸ ਦਾ ਪਾਉਂਦੇ ਆ, ਕੋਈ ਹੋਰ ਚੀਜ਼ ਦਾ ਪਾਉਂਦੇ ਆ, ਤਾਂ ਉਹਦੇ 'ਚ ਉਹਨਾਂ ਨੂੰ ਐਂ ਲੱਗਦਾ ਵੀ ਇਹਦੇ 'ਚ ਪ੍ਰੂਫ ਕਰਨਾ ਔਖਾ ਹੈ, ਨਾਕਾ ਔਖਾ ਕਰਨਾ ਔਖਾ ਹੈ। ਪਰ ਇਹ ਜਿਹੜਾ ਕੁੜੀ ਵਾਲਾ ਮਾਮਲਾ, ਕੁੜੀ ਵਾਲੇ ਮਾਮਲੇ ਨੇ ਕਹਿ ਤਾ ਜੀ ਮੈਨੂੰ ਤਾਂ ਰੋਕੀ ਮੰਡੀ ਲੈ ਗਿਆ ਸੀ, ਇੱਕ ਵਾਰ ਤਾਂ ਪੁਲਿਸ ਨੂੰ ਮੰਨਣਾ ਪੈਣਾ, ਕੋਰਟ ਵੀ ਕਹਿ ਰਹੀ ਹੈ ਵੀ ਉਹਨੂੰ ਮੰਨਣਾ ਪੈਣਾ ਵੀ ਇਹ ਲੈ ਗਿਆ ਸੀ, ਪਰ ਉਸ ਤੋਂ ਬਾਅਦ ਤੁਸੀਂ ਜਾਂਚ ਕਰਨੀ ਹੈ, ਜੇ ਨਹੀਂ ਪਾਇਆ ਜਾਂਦਾ ਤੁਸੀਂ ਉਸ ਨੂੰ ਕੈਂਸਲੇਸ਼ਨ ਕਰ ਦੇਣਾ। ਪਰ ਕਈ ਵਾਰ ਇੱਦਾਂ ਦਾ ਹੋ ਜਾਂਦਾ ਵੀ ਕੁੜੀਆਂ ਵੀ ਦਬਾਅ ਪਾ ਕੇ ਉਹਨੂੰ ਕੈਂਸਲ ਨਹੀਂ ਹੋਣ ਦਿੰਦੀਆਂ। ਕਿ ਚੰਡੀਗੜ੍ਹ 'ਚ ਮੇਰੇ 'ਤੇ ਕੇਸ ਹੋਇਆ ਸੀਗਾ ਗੈਂਗ ਰੇਪ ਦਾ 76D ਦਾ, ਤੇ ਉਹਦੇ ਵਿੱਚ ਮਤਲਬ ਪੁਲਿਸ ਨੇ ਮੈਨੂੰ ਇਮੀਡੀਏਟਲੀ ਮਤਲਬ ਚੱਕ ਕੇ ਅਰੈਸਟ ਪਾ ਕੇ ਸੇਮ ਰੂਲਿੰਗ ਕੀਤੀ ਸੀਗੀ। ਪਰ ਬਹੁਤ ਝੇਲਿਆ ਮੈਂ ਮਤਲਬ ਕਿ ਇਸ ਟਾਈਮ ਇਹ ਤਾਂ ਕਹਿ ਸਕਦੇ ਵੀ ਜੇ ਕੋਈ ਹੋਰ ਵਿਅਕਤੀ ਹੁੰਦਾ, ਤੁਸੀਂ ਵਾਈ ਪੂਰਨ ਜੀ ਦਾ ਨਾਮ ਸੁਣਿਆ ਹੋਣਾ ADGP, ਤੇ ਉਹ ਉਹਨਾਂ ਨੇ ਐਟਰੋਸਿਟੀ ਨਾਲ ਆਪਣੇ ਆਪ ਨੂੰ ਆਤਮ ਹੱਤਿਆ ਕਰ ਲਈ ਵੀ ਮੇਰੇ ਨਾਲ ਐਟਰੋਸਿਟੀ ਹੋਈ ਹੈ। ਤੇ ਜਿਹੜਾ ਇਹ ਮੇਰੇ ਨਾਲ ਹੋ ਰਿਹਾ ਇਹ ਕੀ ਹੈ? ਇਹ ਵੀ ਤਾਂ ਐਟਰੋਸਿਟੀ ਆ। ਇੱਕ ਝੂਠਾ ਪਰਚਾ ਦਰਜ ਕਰਨਾ, ਹਰਾਸ ਕਰਨਾ, ਇਹ ਕਰਨਾ, ਉਹ ਕਰਨਾ, ਇਹ ਕੀ ਹੈ? ਐਟਰੋਸਿਟੀ ਹੈ। ਪਰ ਕਿਤੇ ਨਾ ਕਿਤੇ ਕੋਈ ਗੱਲ ਨਹੀਂ ਹੈ, ਸਾਡਾ ਵੀ ਸਮਾਜ ਫਰੰਟ ਤੇ ਆਏਗਾ, ਅਸੀਂ ਵੀ ਲੜਾਈ ਲੜਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ ਹੈ, ਕਿ ਸਾਡੇ ਵੀ ਸ਼ਾਸਨ ਪ੍ਰਸ਼ਾਸਨ 'ਚ ਹਰ ਇੱਕ ਵਿਅਕਤੀ ਬੈਠਾ।
ਤੁਸੀਂ ਕਿਹਾ ਕਿ ਸਾਡਾ ਵੀ ਸਮਾਜ ਸਾਹਮਣੇ ਆਏਗਾ, ਕੀ ਤੁਸੀਂ ਇਹਨੂੰ ਵੱਡਾ ਇੱਕ ਅੰਦੋਲਨ ਬਣਾਉਣਾ ਚਾਹੁੰਦੇ ਹੋ ਕਿ ਇੱਦਾਂ ਹੀ ਲਟਕ ਪਿੰਗ ਹੁੰਦੇ ਰਹੋਗੇ? ਕਦੋਂ ਤੱਕ ਲੜਦੇ ਰਹੋਗੇ? ਕਿਉਂਕਿ ਜਿਸ ਤਰੀਕੇ ਦੇ ਨਾਲ ਹਜੇ ਤੁਹਾਡੀ ਉਮਰ ਹੈ ਔਰ ਜਿਸ ਤਰੀਕੇ ਦੇ ਨਾਲ ਇਹ ਜਿਹੜਾ ਇੱਕ ਮਸਲਾ ਹੈਗਾ ਉਹ ਕਾਫੀ ਹਾਈਲਾਈਟ ਹੋ ਗਿਆ ਔਰ ਬਹੁਤ ਜ਼ਿਆਦਾ ਗਹਿਰਾ ਗਿਆ ਮਸਲਾ, ਕਿਉਂਕਿ ਨਾ ਨਾ ਕਰਦੇ ਉਧਰ ਉਮਰ ਕੈਦ ਹੋਈ ਹੋਈ ਹੈ ਪਾਸਟਰ ਨੂੰ, ਔਰ ਬਾਰ-ਬਾਰ ਤੁਹਾਨੂੰ ਲੱਗਦਾ ਕੀ ਹੈ ਵੀ ਇਹ ਜਿਹੜਾ ਬਾਰ-ਬਾਰ ਹੋ ਰਿਹਾ, ਨਾਲੇ ਇਹਦੇ ਤੁਸੀਂ ਕਿਹਨੂੰ ਜ਼ਿੰਮੇਵਾਰ ਠਹਿਰਾਉਂਦੇ ਹੋ? ਤੁਹਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਉਹੀ ਲੋਕ ਨੇ ਜਿਹੜੇ ਬਾਰ-ਬਾਰ ਤੁਹਾਨੂੰ ਜਿਹੜਾ ਵਲੇਵੇਂ 'ਚ ਲੈ ਰਹੇ ਨੇ?
ਦੇਖੋ, ਇੱਕ ਤਾਂ ਕਿਸਮਤ ਵੀ ਰੱਬ ਵੀ ਲਿਖ ਕੇ ਭੇਜਦਾ ਵੀ ਤੂੰ ਇਹ ਕੰਮ ਕਰਨੇ ਆ। ਦੇਖੋ, ਕਈ ਤਕੜੇ ਵਿਅਕਤੀ ਹੁੰਦੇ ਆ, ਉਹਨਾਂ ਨੂੰ ਨਹੀਂ ਕੋਈ ਵਿਅਕਤੀ ਮਾਰ ਸਕਦਾ ਜਾਂ ਦਬਾ ਸਕਦਾ ਹੈ। ਕੁਛ ਵਿਅਕਤੀਆਂ ਦੀ ਕਿਸਮਤ ਹੀ ਰੱਬ ਲਿਖ ਦਿੰਦਾ ਵੀ ਤੂੰ ਇਹੀ ਕੰਮ ਕਰਨੇ ਆ। ਸ਼ਾਇਦ ਮੈਨੂੰ ਐ ਲੱਗਦਾ ਵੀ ਮੈਨੂੰ ਮੇਰੀ ਕਿਸਮਤ ਹੀ ਰੱਬ ਨੇ ਇਹੀ ਲਿਖੀ ਹੋਈ ਹੈ ਵੀ ਤੂੰ ਇਹੀ ਕੰਮ ਕਰਨੇ ਆ, ਚਾਹੇ ਤੈਨੂੰ ਜੇਲ੍ਹ ਜਾਣਾ ਪਵੇ, ਚਾਹੇ ਰੇਲ ਜਾਣਾ ਪਵੇ, ਚਾਹੇ ਬਗੈਰ ਭੁੱਖੇ ਸੌਣਾ ਪਵੇ, ਕੁਛ ਵੀ ਕਰਨਾ ਪਵੇ।
ਨਹੀਂ, ਤੁਹਾਨੂੰ ਲੱਗਦਾ ਤੁਸੀਂ ਇਹਨੂੰ ਅੰਦੋਲਨ ਬਣਾਉਣਾ ਚਾਹੁੰਦੇ ਹੋ ਆਉਣ ਵਾਲੇ ਟਾਈਮ ਦੇ ਵਿੱਚ?
ਇਹ ਅੰਦੋਲਨ ਨੀ ਨੂੰ ਇਤਿਹਾਸ ਬਣਾਉਣਾ ਚਾਹੁੰਦੇ ਹਾਂ ਅਸੀਂ।
ਤੁਸੀਂ ਕਿਹਾ ਨਾ ਮੈਂ ਆਪਣੇ
ਜਦੋਂ ਇਤਿਹਾਸ ਬਣ ਗਿਆ, ਕਿਉਂਕਿ ਅਸੀਂ ਇਤਿਹਾਸ ਪੜ੍ਹੇ ਨਹੀਂ ਹੈਗੇ, ਸਾਡੀ ਵਾਲਮੀਕੀ ਕੌਮ ਨੇ ਇਤਿਹਾਸ ਬਣਾਇਆ ਹੈ, ਇਸ ਕਰਕੇ ਅਸੀਂ ਇਤਿਹਾਸ ਬਣਾਵਾਂਗੇ ਤੇ ਪੜ੍ਹਨਗੇ ਆਉਣ ਵਾਲੇ ਸਮੇਂ 'ਚ।
ਇਸ ਸਾਰੇ ਦੇ ਸਾਰੇ ਮਾਮਲੇ 'ਚ ਤੁਸੀਂ ਹੁਣ ਕੀ ਚਾਹੁੰਦੇ ਹੋ? ਕੋਈ ਇਹਦੇ 'ਚ ਇਨਵੈਸਟੀਗੇਸ਼ਨ, ਕੋਈ ਕੀ ਚੀਜ਼ ਚਾਹੁੰਦੇ ਹੋ?
ਮੈਂ ਤਾਂ DGP ਸਾਹਿਬ ਨੂੰ, ਹਰਿਆਣੇ ਦੇ, ਪੰਜਾਬ ਦੇ, ਚੰਡੀਗੜ੍ਹ ਦੇ, ਹਿਮਾਚਲ ਦੇ, ਸਾਰੇ ਸਟੇਟਾਂ ਦੇ, ਕਿਉਂਕਿ ਕਿਸੇ ਵੀ ਸਟੇਟ 'ਚ ਮੇਰੇ 'ਤੇ ਪਰਚਾ ਦਰਜ ਹੋ ਸਕਦਾ। ਮੈਂ ਸਾਰੇ ਹੀ DGP ਸਾਹਿਬਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਪਰਚਾ ਦਰਜ ਕਰੋ, ਕੁੜੀ ਆਈ ਹੈ, ਕੋਈ ਗੱਲ ਨਹੀਂ, ਕਿਸੇ ਨਾਲ ਵੀ ਗਲਤ ਹੋ ਸਕਦਾ, ਸਹੀ ਵੀ ਹੋ ਸਕਦਾ, ਪਰ ਤੁਸੀਂ ਉਸ ਦੀ ਜਾਂਚ ਤਾਂ ਕਰੋ, ਐ ਨਹੀਂ ਵੀ ਸਿੱਧਾ ਜਾ ਕੇ ਉਹਨੂੰ ਚੱਕ ਲਓ, ਅਰੈਸਟ ਕਰ ਲਓ, ਉਹਨੂੰ ਜੇਲ੍ਹ 'ਚ ਭੇਜ ਦਿਓ, ਕਿਸੇ ਦੀ ਲਾਈਫ ਖਰਾਬ ਨਾ ਕਰੋ। ਬਸ ਇਹੀ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੇ ਮੇਰੇ 'ਤੇ ਪਰਚੇ ਦਰਜ, ਜੇ ਮੈਂ ਗਲਤ ਹਾਂ ਤਾਂ ਮੈਨੂੰ ਅੰਦਰ ਦਿਓ, ਜੇ ਮੈਂ ਸਹੀ ਹਾਂ ਤਾਂ ਮੈਨੂੰ ਕਲੀਨ ਚਿੱਟ ਦਿਓ।
ਜੀ, ਕੋਈ ਤੁਸੀਂ ਮੰਗ ਵੀ ਕਰਦੇ ਹੋ? ਨਾਲੇ ਕੱਲ ਜਦੋਂ ਤੁਹਾਨੂੰ ਲੈ ਕੇ ਗਏ ਸੀ, ਤੁਹਾਨੂੰ ਕੁਝ ਉਹਨਾਂ ਨੇ ਰਸਤੇ 'ਚ ਕੀ ਕਿਹਾ, ਕਿਸ ਤਰੀਕੇ ਦਾ?
ਮੈਂ ਕੋਈ ਮੰਗ ਨਹੀਂ ਕਰਦਾ। ਮੇਰੀ ਮੰਗ ਮੇਰੇ ਪਰਮਾਤਮਾ ਨੂੰ, ਜਿਸ ਪਰਮਾਤਮਾ ਨੂੰ ਮੈਂ ਮੰਨਦਾ, ਮੇਰੇ ਤੋਂ ਪਹਿਲਾਂ ਹੀ ਉਹਨਾਂ ਨੇ ਉੱਥੇ ਦੇ ਦੋ ਵਿਅਕਤੀ ਹੈ ਜਿਹੜੇ ਸਸਪੈਂਡ ਹੋ ਚੁੱਕੇ ਆ, ਤੇ ਬਾਕੀ ਇੱਧਰ ਵੀ ਜੋ ਕਾਰਵਾਈ ਸ਼ੁਰੂ ਹੋ ਚੁੱਕੀ ਹੈ, ਜਿਨ੍ਹਾਂ ਜਿਨ੍ਹਾਂ ਨੇ ਮਤਲਬ ਪਲੈਨਿੰਗ ਕੀਤੀ ਸੀ ਉਹਨਾਂ ਦੇ ਉੱਪਰ ਕਾਰਵਾਈ ਹੋ ਚੁੱਕੀ ਹੈ। ਮੈਨੂੰ ਕੋਈ ਮੰਗ ਦੀ ਲੋੜ ਨਹੀਂ, ਕਿਉਂਕਿ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਜੀ ਨੇ ਸਾਨੂੰ ਸ਼ਕਤੀਆਂ ਇੰਨੀਆਂ ਦਿੱਤੀਆਂ ਹੋਈਆਂ, ਸਾਨੂੰ ਕਿਸੇ ਨਾਲ ਲੜਨ ਦੀ ਜ਼ਰੂਰਤ ਨਹੀਂ, ਇਹ ਆਪਣੇ ਆਪ ਹੀ ਸਭ ਕੁਝ ਹੁੰਦਾ ਹੈ ਜੀ।
ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਇਹ ਸਾਡੇ ਨਾਲ ਰੌਕੀ ਸੀਗੇ ਜਿਹੜੇ ਕਿ ਜਿਨ੍ਹਾਂ ਨੂੰ ਕੱਲ ਹਬੋਵਾਲ ਦੀ ਪੁਲਿਸ ਜਿਹੜੀ ਹੈ ਉਹ ਲੱਗੀ। ਪਾਸਟਰ ਬਰਜਿੰਦਰ ਦੇ ਜਿਹੜਾ ਐਪੀਸੋਡ ਹੈਗਾ ਉਹ ਹਜੇ ਮੁੱਕਣ ਦਾ ਨਾਮ ਨਹੀਂ ਲੈ ਰਿਹਾ। ਉਸ ਨਾਲ ਹੀ ਕਿਤੇ ਨਾ ਕਿਤੇ ਇਹਨਾਂ ਨੂੰ ਵੀ ਲੱਗਦਾ ਵੀ ਕਨੈਕਟ ਕਿਤੇ ਨਾ ਕਿਤੇ ਹੈ, ਉਹਨਾਂ ਨੂੰ ਲੱਗਦਾ ਕਿ ਜਿਹੜਾ ਉਹ ਤਾਕਤਵਰ ਹੈਗਾ ਔਰ ਉਹ ਸਾਨੂੰ ਢਾਉਣਾ ਚਾਹੁੰਦਾ ਹੈ। ਔਰ ਖਾਸ ਕਰਕੇ ਜਿਹੜੀ ਉਹਨਾਂ ਨੇ ਕੀ ਪੁਆਇੰਟ ਵਿੱਚ ਗੱਲ ਕਹੀ ਹੈ, ਉਹ ਇਹ ਕਹੀ ਹੈ ਕਿ ਮੈਨੂੰ ਵੀ ਕਨਵਰਜਨ ਵੱਲ ਲੈ ਕੇ ਜਾਣਾ ਚਾਹੁੰਦੇ ਆ, ਮੈਨੂੰ ਈਸਾਈ ਬਣਾਉਣਾ ਚਾਹੁੰਦੇ ਆ, ਮੈਨੂੰ ਆਫਰਸ ਵੀ ਆਈਆਂ ਨੇ, ਮੈਨੂੰ ਉਹਨਾਂ ਨੇ ਇਸ ਚੀਜ਼ ਦੀ ਜਿਹੜੀ ਹੈ ਮੇਰੇ ਸਾਹਮਣੇ ਇੱਕ ਕਨਸੈਪਟ ਵੀ ਰੱਖਿਆ, ਪਰ ਲੈ ਦੇ ਕੇ ਜਿਹੜਾ ਮੈਂ ਨਹੀਂ ਬਣਨਾ ਚਾਹੁੰਦਾ। ਕਹਿੰਦੇ ਮੈਂ ਵਾਲਮੀਕੀ ਸਮਾਜ ਨਾਲ ਹੈਗਾ ਤੇ ਮੈਂ ਉਹਨਾਂ ਨਾਲ ਹੀ ਰਹਿਣਾ ਚਾਹੁੰਦਾ। ਪਰ ਇਹ ਜਿਹੜਾ ਪੂਰਾ ਦਾ ਪੂਰਾ ਮਾਮਲਾ ਹੈਗਾ, ਇਹ ਫੇਰ ਤੋਂ ਇੱਕ ਵਾਰੀ ਜਿਹੜਾ ਉਹ ਗਰਮਾਂਦਾ ਜਾ ਰਿਹਾ ਹੈ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।